ਬਾਈ ਅੱਜ ਰੂਹ ਖੁਸ਼ ਹੋ ਗਈ ਆ ਘਰੇ ਆ ਕੇ ਯਾਰ ਹਨਾ ਰਾਜੂ? ਹੋ ਗਈ ਨਾ ਰੂਹ ਖੁਸ਼?
ਰੂਹ ਮੈਂ ਤਾਂ ਰੂਹ ਯਾਰ ਇੱਕ ਗੱਲੋਂ ਖੁਸ਼ ਹੋਈ ਐ।
ਹਾਂ।
ਮਿੱਠੂ ਦੀ ਤਾਂ ਪਤਾ ਨਹੀਂ ਹੋਈ ਹੋਵੇ ਪਤਾ ਨਹੀਂ ਨਾ ਹੋਵੇ।
ਹਾਂ ਹਾਂ।
ਸਤਿ ਸ੍ਰੀ ਅਕਾਲ ਜੀ।
ਮੈਂ ਜੀ ਆ ਫੋਨ ਬੰਦ ਕਰਿਓ ਜੀ ਫੋਨ ਬੰਦ ਕਰਿਓ ਫੋਨ।
ਤੇ ਬਾਕੀ ਮੇਰੀ ਤਾਂ ਰੂਹ ਐ ਖੁਸ਼ ਹੋ ਗਈ ਜਨਾਬ ਐਡੇ ਐਡੇ ਮੈਂ ਕਦੇ ਗੰਨੇ ਹੀ ਨਹੀਂ ਦੇਖੇ ਜ਼ਿੰਦਗੀ 'ਚ।
ਇਹ ਤਾਂ ਸਾਤੋਂ ਵੀ ਮੰਗਦੇ ਨੇ ਬਹੁਤ ਮੇਰੇ
ਹਾਂ
ਉਹਨਾਂ ਨਾਲ ਪੜਦਾ ਨਾਲੇ ਖਾਂਦਾ ਜਨਾਬ ਦੀ
ਰਿਸ਼ਤੇਦਾਰ ਵੀ ਮੰਗਦੇ ਨੇ।
ਵੀ ਪਤਾ ਨਹੀਂ ਇਹ ਕਿਹੜੇ ਮੁਲਕ ਚੋਂ ਬਰੀਡ ਆਈ ਐ ਕਿੱਥੋਂ ਲੈ ਕੇ ਆਏ ਨੇ ਬਰੀਡ ਤੇ ਐਡੇ ਐਡੇ ਮੈਂ ਤਾਂ ਗੰਨੇ ਦੇਖ ਕੇ ਬੋਲਾ ਹੋ ਗਿਆ।
ਹੂੰ।
ਇਹ ਢਾਂਗਾ ਵਰਗੇ ਕਰਨੇ ਨੇ।
ਢਾਂਗਿਆਂ ਵਰਗੇ ਗੰਨੇ ਵੀ ਜਿਵੇਂ ਕੋਈ ਪਹਾੜੀ ਬਾਂਸ ਹੁੰਦਾ ਹੈ।
ਉਵੇਂ ਨੇ ਹਨਾ?
ਹੈਂ?
ਤੇ ਬਾਕੀ ਹੋਰ ਵੀ ਦਰਖਤ ਰੁੱਖ ਦੇਖੀ ਕਿੰਨੇ ਲਾਏ ਨੇ ਰਾਜੂ ਬਾਈ
ਬਾਕੀ
ਅੰਬ
ਨੇ।
ਅੰਬ ਮਰੂਦ
ਅੰਬ
ਹਾਂ
ਤੇ ਅੱਜ ਕੱਲ ਦੇ ਓਏ ਜ਼ਮਾਨੇ ਦਾ ਅੰਬ ਐ ਸਿਆਲ ਚ ਅੰਬ।
ਇਹ ਵੀ ਅੰਬ ਆ ਓਏ ਆ ਦੇਖੋ ਓਏ। ਆ ਦੇਖੋ ਇਹ ਅੰਬ ਦੇਖੇ ਕਿਤੇ ਅੱਜ ਕੱਲ੍ਹ ਦੇਖ ਅੰਬ ਦੇਖ ਅੰਬ ਲੱਗੇ ਹੋਏ, ਅੰਬੀਆਂ ਲੱਗੀਆਂ ਹੋਈਆਂ ਅੰਬੀਆਂ ਦੇਖ ਅੰਬੀਆਂ।
ਆ ਅੱਜ ਦੇ ਜ਼ਮਾਨੇ ਚ ਅੰਬ। ਕਿਹੜਾ ਟਾਈਮ ਹੈ? ਦੇਖੋ ਕਿਹੜੇ ਟਾਈਮ ਦੀਆਂ ਅੰਬੀਆਂ।
ਹੂੰ
ਲੋਕ ਪਾਈ ਫਿਰਦੇ ਨੇ ਪਿਆ- ਸਿਆਲ ਦੇ ਵਿੱਚ ਮੋਟੀਆਂ ਤੰਬੀਆਂ।
ਹੂੰ।
ਇਹ ਕਰਸਾਹ ਚ ਹੁੰਦੀਆਂ ਨੇ ਅੰਬੀਆਂ।
ਹਾਂ।
ਮੈਂ ਕਹਿੰਦਾ ਸਿਆਲ ਚ ਨਵਾਂ ਜ਼ਮਾਨਾ ਨਵੀਂ ਬਰੀਡ ਦਾ ਅੰਬ ਤੇ ਨਵੇਂ ਜ਼ਮਾਨੇ ਚ ਗਿਆ ਜੰਮ।
ਹੂੰ।
ਧੰਨਵਾਦ ਕਰਦੇ ਆਂ ਅੰਬ ਬੀਜਣ ਵਾਲੇ ਬਾਈ ਦਾ। ਤੇ ਮੇਰਾ ਖਿਆਲ ਆ,
ਅੰਬੀਆਂ ਓਏ ਅੰਬੀਆਂ
ਆਹ ਦੇ ਇੱਧਰ ਆ ਦੇਖੀ ਘਰੇ ਲਾਇਆ ਹੋਇਆ ਸਾਰਾ ਖਾਣ ਪੀਣ ਵਾਲਾ ਸਿਸਟਮ
ਸਾਰਾ ਖਾਣਾ ਪੀਣਾ ਮੇਥੀ ਗੋਭੀ ਪਾਲਕ ਬੰਦ ਗੋਭੀ ਮੇਥਾ
ਦੇਖੋ ਇਹ ਅੰਬੀ ਇੱਕ ਅੰਬੀਆਂ ਲੱਗੀ ਪਈ ਹੈ।
ਆ ਭਰਿੰਡੀਆਂ ਭਰਿੰਡੀਆਂ ਕਿਹੜੇ ਟਾਈਮ ਦੀਆਂ ਨੇ ਰਾਜੂ?
ਤੇ ਭਰਿੰਡੀ ਤੇ ਭਰਿੰਡੀ ਹਲਦੀ ਲਸਣ ਗੰਡੇ।
ਨਾ। ਉਹ ਰਾਜੂ ਭਰਿੰਡੀਆਂ ਦਾ ਦੇਖ ਲੈ ਕਿਹੜੇ ਟਾਈਮ ਦੀਆਂ ਨੇ
ਇਹ ਸਿਆਲ ਦੀਆਂ ਭਰਿੰਡੀਆਂ।
ਤੇ ਬਾਈ ਲਵੇ ਸਿਆਲ ਚ ਹੁੰਦਾ ਨਾ ਸਾਰਾ ਕੁਝ
ਆਹ ਹਲਦੀ ਹਲਦੀ
ਤੇ ਹਲਦੀ ਤੇ ਆ ਜਿਹੜੇ ਨੇ ਪਤਾ ਨਹੀਂ ਸੋ
ਹਲਦੀ ਲਾਈ ਆ ਗੰਨੇ ਇਹ ਇਹ ਸੋ ਹਾਤਰਾ।
ਇਹ ਖਜੂਰ ਖਜੂਰ
ਸੋ ਵਾਸਤੇ।
ਹਾਂ।
ਤੇ ਇੱਧਰ ਹਲਦੀ ਤੇ ਇੱਕ ਤੇ ਫੱਟੀਆਂ ਦਾ ਫਾਰਮ।
ਇਹ ਫਾਰਮ ਇਹਦੇ ਵਿੱਚ ਬੱਕਰੀਆਂ ਰੱਖੇ ਹੋਏ ਨੇ। ਤੇ ਬਾਕੀ ਚੀਕੂ ਚੀਕੂ ਬਈ ਖਾਣ ਪੀਣ ਵਾਲਾ ਕੋਈ ਘਾਟ ਨਹੀਂ ਘਰ ਦੇ ਵਿੱਚ ਆ ਸਾਰਾ ਕੁਝ
ਆ ਚੀਕੂ ਖਾਣ ਪੀਣ ਦੀ ਕੋਈ ਘਾਟ ਨਹੀਂ। ਤੇ ਧੰਨਵਾਦ ਬਾਈ ਦੀ ਕੋਠੀ ਬੜੀ ਸੋਹਣੀ ਹੈ।
ਹਾਂ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਬਾਈ ਨੂੰ। ਧੰਨਵਾਦ ਬਾਈ ਦੇ।
ਇਧਰ ਮੁਰਗੇ ਵੀ ਰੱਖੇ ਹੋਏ ਆ।
ਮੁਰਗੇ ਬਹੁਤ ਸੋਹਣੇ ਮੁਰਗੇ।
ਦੇਖ ਮੁਰਗੇ ਰਾਜੂ।
ਹਾਂ ਮੁਰਗੇ। ਮੁਰਗੀਆਂ ਆਂਡੇ ਹਾਂਜੀ।
ਮੁਰਗਿਆਂ 'ਚ ਵੀ ਇੱਕ ਲਾਇਆ ਹੋਇਆ ਹੈ। ਇੱਕ ਹਰੇਕ ਥਾਂ 'ਤੇ ਆ ਮੁਰਗਿਆਂ 'ਚ ਵੀ।
ਬਹੁਤ ਵਧੀਆ ਜੀ ਇਹ ਤਾਂ।
ਹਾਂ।
ਮੈਨੂੰ ਲੱਗਦਾ ਕੜਕਨਾਥ ਨੇ ਇਹ।
ਹਾਂ ਜੀ ਹਾਂ
ਕੜਕਨਾਥ ਨੇ ਬਾਪੂ
ਬੱਚਾ ਵੀ ਹੈ
ਹਾਂ ਹਾਂ ਜੀ ਹਾਂ ਜੀ।
ਠੀਕ ਆ ਤੇ ਉਧਰ ਉਧਰ ਫਾਰਮ ਆ ਬਾਈ ਬੱਕਰੀਆਂ ਦਾ। ਤੇ ਬਾਕੀ ਸਦੀ ਕਿਵੇਂ ਲੱਗਿਆ ਕੰਮ?
ਮਹਾ ਨਜ਼ਾਰਾ ਆ ਗਿਆ।
ਪੂਰਾ ਨਹੀਂ ਯਾਰ।
ਮੈਂ ਰਸਦੀਪ ਤਾਂ ਐ ਹੋ ਗਏ ਵੀ ਜਦੋਂ ਅੱਜ ਕੈਨੇਡਾ 'ਚ ਫਿਰਦੇ ਆ ਦੋਏ।
ਹੂੰ
ਹਾਂ।
ਸਾਡੇ ਭਾਈ ਤਾਂ ਯਾਰ ਉਰੀ ਕੈਨੇਡਾ ਹੈ।
ਹਾਂ
ਹੁਣ ਦੇਖੋ ਆਹ ਉਰੋਂ ਆਹ ਲਵੇ ਲਵੇ ਨਾ ਵੱਡੇ ਕਰਨਾ ਇੱਕ ਕੁਇੰਟਲ 60 ਕਿਲੋ 65 ਕਿਲੋ ਸ਼ੱਕਰ ਹੋ ਗਈ।
ਅੱਛਾ।
ਹਾਂ ਵੇਲੇ ਦਾ
ਅੱਛਾ ਜੀ
ਹਾਂ
ਇੱਕ ਕੁਇੰਟਲ 65 ਕਿਲੋ ਆ ਬਸ ਆਈ ਹੂੰ।
ਇਹ ਗੰਨਾ ਬਈ ਇੱਕ ਗੰਨਾ ਅੱਧਾ ਬੀਬਾ ਕਰਦਾ ਹੈ।
ਅੱਛਾ
10 ਫੁੱਟ 10 ਫੁੱਟ ਦਾ ਕਰਨਾ ਹੈ 11 ਦਾ 12 ਦਾ
ਹਾਂ
ਇਹ ਤਾਂ ਮੇਰਾ ਖਿਆਲ 15 ਫੁੱਟ ਦਾ ਇੱਕ ਗੰਨਾ ਹੋਊ ਜੀ।
ਹਾਂ ਹੈ।
15 ਫੁੱਟ ਦਾ ਇੱਕ ਗੰਨਾ ਨਵੀਂ ਬੀਜ ਦੀ।
ਹਾਂ।
ਨਵਾਂ ਬੀਜ ਹੈ ਇਹ।
ਹਾਂ ਨਵਾਂ ਹੀ ਹੈ।
ਹੂੰ।
ਬਹੁਤ ਵਧੀਆ ਗੰਨਾ ਹੈ।
ਤੇ ਬਾਕੀ ਉਧਰ ਬਾਈ ਫਾਰਮ ਆ ਬਾਈਆਂ ਦਾ ਸਾਰਾ। ਤੇ ਗੱਲਬਾਤ ਦੱਸਿਓ ਕਿਵੇਂ ਲੱਗੀ ਹੈ ਨਾ ਰਾਜੂ?
ਇੱਕ ਗੱਲ ਦਾ ਮੈਂ ਮੰਨ ਗਿਆ ਅੰਬ ਦੇਖੋ ਕਿਹੜੇ ਤੇ ਲੱਗੇ ਹੋਇਆ ਹੈ।
ਬਈ ਬੜੀ ਵਧੀਆ ਲੱਗੀ ਕਿਹੜੀ ਰੁੱਤ ਦਾ ਅੰਬ ਹੈ?
ਭਰਿੰਡੀਆਂ ਵੀ।
ਛੱਤ ਲਾ ਦੀ
ਹਾਂ।
ਭਰਿੰਡੀਆਂ ਵੀ ਕਿਹੜੀ ਰੁੱਤ ਦੀਆਂ ਨੇ?
ਮੈਂ ਛੱਤ ਲਾਉਂਗਾ ਵੀ ਕਿਸੇ ਨਾਲ ਅੰਬ ਲੱਗਾ ਦਿਖਾਓ ਨਹੀਂ ਮੈਂ ਦਿਖਾਉਣਾ।
ਭਿੰਡੀਆਂ ਵੀ।
ਹਾਂ ਹਾਂ ਓਏ।
ਵੀ ਐ ਰੁੱਤ ਚ ਅੰਬ।
ਹਾਂ।
ਹਾਂਜੀ ਅਜੇ ਦਾ ਰਾਜੂ ਠੁੰਗ ਮਾਰ ਗਿਆ ਐਡਾ ਐਡਾ ਲੰਮਦਾ ਸੀ ਇੱਕ ਆ ਪਰਸੋਂ ਉੱਥੇ ਕੋ
ਤਾਜ਼ਾ ਅੰਬ ਕੱਚਾ ਲੱਗਿਆ ਹੋਇਆ।
ਅੱਛਾ।
ਐਡਾ ਸੀ ਪ- ਪ- ਪਾਈਆ ਦਾ।